ਦੋਸਤੋ, ਕਈ ਚੀਜ਼ਾਂ ਨੂੰ ਵੇਖ ਕੇ ਸਾਡੇ ਦਿਮਾਗ ਦੇ ਵਿੱਚ ਸਵਾਲ ਪੈਦਾ ਹੋ ਜਾਂਦਾ ਹੈ ਤੇ ਉਸੇ ਤਰ੍ਹਾਂ ਹੀ ਅੱਜ ਤੁਹਾਡੇ ਤੋਂ ਮੈਂ ਇੱਕ ਸਵਾਲ ਹੀ ਪੁੱਛਣਾ ਹੈ ਕਿ ਇਸ ਸਮੇਂ ਮੈਂ ਮੌਜੂਦ ਹਾਂ ਪਿੰਡ ਸਹਿਣਾ ਖੇੜਾ ਦੇ ਵਿੱਚ ਤੇ ਤੁਸੀਂ ਇਹ ਨਹਿਰ ਦੇਖ ਰਹੇ ਹੋ। ਇਹ ਨਹਿਰ ਬਿਲਕੁਲ ਇੱਧਰੋਂ ਸਾਹਮਣੇ ਤੋਂ ਆ ਰਹੀ ਆ ਤੇ ਆਪਾਂ ਦੂਸਰੇ ਪਾਸੇ ਵੀ ਦਿਖਾਵਾਂਗੇ। ਇਸੇ ਸੇਧ ਦੇ ਵਿੱਚ ਹੀ ਬਿਲਕੁਲ ਅੱਗੇ ਜਾ ਕੇ ਫਿਰ ਸਿੱਧੀ ਹੋ ਜਾਂਦੀ ਆ। ਤੇ ਦੋਸਤੋ, ਇੱਥੇ ਜਿਹੜਾ ਵਲ ਪਾਇਆ ਹੈ, ਇਹਨੂੰ ਦੇਖ ਕੇ ਮੇਰੇ ਦਿਮਾਗ ਦੇ ਵਿੱਚ ਇਹ ਸਵਾਲ ਆਇਆ ਕਿ ਇਹ ਵਲ ਪਾਉਣ ਦਾ ਕਾਰਨ ਕੀ ਹੋਵੇਗਾ। ਇੱਕ ਕਾਰਨ ਤਾਂ ਲੱਗਦਾ ਕਿ ਇੱਥੋਂ ਇਹਦੇ ਵਿੱਚੋਂ ਇੱਕ ਛੋਟਾ ਜਿਹਾ ਸੂਆ ਕੱਢਿਆ ਵੀ ਹੋ ਸਕਦਾ ਸ਼ਾਇਦ ਪਾਣੀ ਦੀ ਰਫ਼ਤਾਰ ਨੂੰ ਘਟਾਉਣ ਦੇ ਵਾਸਤੇ ਇੱਥੋਂ ਵਲ ਪਾਇਆ ਗਿਆ ਹੋਵੇ। ਤੁਸੀਂ ਦੂਸਰੇ ਪਾਸੇ ਵੀ ਹੁਣ ਮੈਂ ਤੁਹਾਨੂੰ ਦਿਖਾਵਾਂਗਾ ਕਿ ਬਿਲਕੁਲ ਇਸ ਦੇ ਸਾਹਮਣੇ ਜਦੋਂ ਆਪਾਂ ਦੇਖਾਂਗੇ ਤਾਂ ਜਿਹੜੀ ਦਿਸ਼ਾ ਦੇ ਵਿੱਚ ਪਿੱਛੋਂ ਨਹਿਰ ਆ ਰਹੀ ਸੀ, ਉਸੇ ਦੇ ਵਿੱਚ ਹੀ ਅੱਗੇ ਜਾ ਕੇ ਇਹ ਫਿਰ ਸਿੱਧੀ ਹੋ ਗਈ। ਤੇ ਇਹ ਸਿਰਫ ਥੋੜ੍ਹਾ ਜਿਹਾ ਏਰੀਆ ਹੈ ਜਿਸ ਏਰੀਏ ਦੇ ਵਿੱਚ ਇਸ ਨਹਿਰ ਦੇ ਵਿੱਚ ਜਿਹੜਾ ਵਲ ਪਾਇਆ ਗਿਆ ਹੈ। ਤਾਂ ਦੋਸਤੋ, ਤੁਸੀਂ ਜ਼ਰੂਰ ਕਮੈਂਟਾਂ ਦੇ ਵਿੱਚ ਇਹ ਚੀਜ਼ ਦੱਸਿਓ ਕਿ ਅਗਰ ਕਿਸੇ ਦੋਸਤ ਨੂੰ ਪਤਾ ਹੋਵੇ ਕਿ ਇਸ ਦੇ ਪਿੱਛੇ ਰੀਜਨ ਕੀ ਹੈ, ਇਸ ਦੇ ਪਿੱਛੇ ਕਾਰਨ ਕੀ ਹੈ, ਕਿਉਂਕਿ ਇੰਨੇ ਕੁ ਥੋੜ੍ਹੇ ਜਿਹੇ ਏਰੀਏ ਦੇ ਵਿੱਚ ਨਹਿਰ ਦੇ ਵਿੱਚ ਇਹ ਮੋੜ ਕਿਉਂ ਪਾਇਆ ਗਿਆ। ਹੋ ਸਕਦਾ ਹੈ ਕਿ ਜੋ ਮੇਰਾ ਅੰਦਾਜ਼ਾ ਹੈ ਕਿ ਜੋ ਸੂਆ ਇਹਦੇ ਵਿੱਚੋਂ ਨਿਕਲਿਆ ਇਹ ਉਹਦੇ ਕਰਕੇ ਹੋਵੇ। ਕਮੈਂਟ ਕਰਕੇ ਜ਼ਰੂਰ ਦੱਸਿਓ।